ਆਮ ਆਦਮੀ ਪਾਰਟੀ ਜੈ ਹਾਂ ਆਮ ਆਦਮੀ ਪਾਰਟੀ ਜੈ ਹਾਂ ਜੀ ਅਲੀ ਮਾਸਾ ਤੁਸੀਂ ਆਮ ਆਦਮੀ ਪਾਰਟੀ ਸ਼ੁਰੂ ਕੀਤੀ ਆ ਜੀ ਇਹ ਕੀ ਕਰਾਂਗੇ ਇਹ ਜਿਹੀ ਮੈਂ ਆਪਣੇ ਮੁੱਖ ਮੰਤਰੀ ਕੋ ਸਰਦਾਰ ਭਵੰਤ ਸਿੰਘ ਮਾਰਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਲੋਕਲ ਸਾਡੇ ਏਰੀਆ ਦੇ ਕੰਸਟੀਚੁਐਂਸ ਦੇ ਐਮ ਐਲ اے ਸਰਦਾਰ ਜਗਤਾਰ ਸਿੰਘ ਧਿਆਰਪਰਾਈ ਜੀ ਸਾਦਗੀ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤੀ ਆ ਮੈਂ ਖੁਦ ਜਨਰਲ ਸੈਕਟਰੀ ਦੀ ਕਾਂਗਰਸ ਪਾਰਟੀ ਜਿਲ੍ਹਾ ਖੰਨਾ ਦਾ ਤੇ ਮੇਰੀ ਵਾਈਫ ਮੌਜੂਦਾ ਬਲਾਕ ਸੰਪਤੀ ਚੇਅਰਪਰਸਨ ਨੇ ਮਛੋੜਾ ਸਾਹਿਬ ਤੋਂ ਉਹਨਾਂ ਨੇ ਵੀ ਨਾਲ ਜੁਆਇਨ ਕੀਤੀ ਆ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਜੋ ਮੇਰੇ ਪਰਿਵਾਰ ਦੇ ਸਰਪੰਚ ਪੰਜ ਮੇਰੇ ਆਪਦੇ ਨੇ ਉਹ ਵੀ ਜੁਆਇਨ ਕਰਨਗੇ ਕੀ ਕਾਰਨ ਰਿਹਾ ਵੀ ਤੁਸੀਂ ਤਾਂ ਕਾਂਗਰਸ ਪਾਰਟੀ ਚੱਲਦੇ ਆ ਕਾਂਗਰਸ ਭਾਈ ਜੀ ਗੱਲੇ ਇਹ ਆ ਉਹਨਾਂ ਵਿੱਚ ਆਪਦੀ ਐਟੀਟਿਊਡ ਜ਼ਿਆਦਾ ਤੇ ਉਹ ਵਰਕਰ ਦੀ ਕਿਸੇ ਦੀ ਉੱਥੇ ਕੋਈ ਕਦਰ ਨਹੀਂ ਹੈਗੀ ਉੱਥੇ ਜਿਹੜੇ 2-4 ਬੰਦੇ ਨੇ ਉਹੀ ਗੇਮ ਨੂੰ ਕੁਮਾਰ ਰਹੇ ਨੇ ਬਸ ਉਹਨਾਂ ਦੀ ਪੁੱਛਪੜਦਾਲ ਉਹ ਕਹਿੰਦੇ ਕਿਸੇ ਵਰਕਰ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ ਠੀਕ ਹੈ ਨਾ ਉਸ ਦਾ ਸੀਨੀਅਰ ਸੀਨੀਅਰ ਬਸ ਸੀਨੀਅਰ ਦਾ ਵੀ ਇਹੀ ਹਾਲ ਆ ਜੀ ਉੱਥੇ ਸਾਰੇ ਵਰਕਰ ਵੀ ਦੁਖੀ ਨੇ ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਉਹ ਪਾਰਟੀ ਦੇ ਚੇਅਰਮੈਨ ਨੂੰ ਅਹੁਦਾ ਵੀ ਦਿੱਤਾ ਗਿਆ ਸੀ ਵੀ ਉਸ ਦੇ ਬਾਪੂ ਕੀ ਇਹ ਹੈ ਜਿਆਦਾ ਅਹੁਦਾ ਦੇਣ ਤੋਂ ਬਾਅਦ ਵੀ ਜਦੋਂ ਕੋਈ ਮਾਨਸਿਕਾਰ ਨਾ ਮਿਲੇ ਜੀ ਪਾਰਟੀ ਮਾਨਸਿਕਾਰ ਕੋਈ ਮਾਨਸਿਕਾਰ ਨਹੀਂ ਉੱਥੇ ਮੜ ਰਿਹਾ ਕੋਈ ਕਿਸੇ ਦੀ ਪੁੱਛਪੜਦਾਲ ਨਹੀਂ ਹੈਗੀ ਇਸ ਕਰਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਕੀ ਪਿੰਡਾਂ ਦੇ ਵਿੱਚ ਤੁਸੀਂ ਜਾਓਗੇ ਆਮ ਆਦਮੀ ਪਾਰਟੀ ਦੀ ਸਪੋਰਟ ਕਰੋਗੇ ਤੇ ਪਿੰਡਾਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਪ੍ਰਚਾਰ ਕਰੋਗੇ ਆਮ ਆਦਮੀ ਪਾਰਟੀ ਦਾ ਮੈਂ ਤੋਂ ਆਮ ਆਦਮੀ ਪਾਰਟੀ ਦੇ ਦੀ ਖੁੱਲ ਕੇ ਪ੍ਰਚਾਰ ਕਰਾਂਗੇ ਜਿੰਮੇ ਮਿਹਨਤ ਅਸੀਂ ਕਾਂਗਰਸ ਪਾਰਟੀ ਦੀ ਪਹਿਲਾਂ ਕਰਦੇ ਰਹੇ ਹਾਂ ਉਹਦੇ ਨਾਲੋਂ ਵੀ ਦੁੱਗਣੀ ਮਿਹਨਤ ਕਰਾਂਗੇ ਅਸੀਂ ਆਮ ਆਦਮੀ ਪਾਰਟੀ ਲਈ ਬੂਟਾ ਟਾਈਮ ਵੀ ਕਿਉਂ ਜੁਆਇਨ ਕੀਤਾ ਜੀ ਤੁਸੀਂ ਬੂਟਾ ਟਾਈਮ ਦਾ ਜੁਆਇਨ ਦਾ ਇਹ ਹੈ ਵੀ ਸਾਡੇ ਤੱਕ ਜਦਦੇ ਅਸੀਂ ਬੈਠੇ ਸੀ ਘਰੇ ਸਾਈਲੈਂਟ ਬੈਠੇ ਸੀ ਅੱਜ ਤੱਕ ਬੈਠ ਕੇ ਹੁਣ ਕਿਸੇ ਚੀਜ਼ ਦਾ ਕੋਈ ਟਾਈਮ ਹੁੰਦਾ ਬਾਕੀ ਜਦੋਂ ਟਾਈਮ ਆਇਆ ਬੂਟਾ ਦਾ ਮਤਲਬ ਨਹੀਂ ਵੀ ਜਦ ਟਾਈਮ ਆ ਸਾਨੂੰ ਨੀਤੀਆਂ ਵ ਕਿ ਤੁਹਾਨੂੰ ਰਿਡਰਡੋੜੀ ਪਤਨੀ ਬਲਾਕ ਸੰਪਤੀ ਚੇਅਰਪਰਸਨ ਨਾਲ ਬਹੁਤ ਬੱਟਾ ਹੁੰਦਾ ਬਹੁਤ ਹੈ ਤੁਸੀਂ ਦੋਨੋਂ ਹੀ ਪ੍ਰਚਾਰ ਕਰੋਗੇ ਰਲ ਕੇ ਨਗਰ ਹੋਰ ਵੀ ਕਰਨਗੇ ਜੀ ਜੋ ਮੇਰੇ ਸੱਜਣ ਮਿੱਤਰ ਸਾਡੇ ਨਾਲ ਨੇ ਮੇਰੇ ਹੁਣ ਤੱਕ ਸਹਿਯੋਗੀ ਨੇ ਸੰਪਤੀ ਮੈਂਬਰ ਵੀ ਹੋ ਸਕਦੇ ਨੇ ਸਰਪੰਚ ਵੀ ਹੋ ਸਕਦੇ ਨੇ ਲੰਬੜਦਾਰ ਪਿੰਡਾਂ ਦੇ ਹੋਰ ਵੀ ਸਮੇਂ ਚ ਹੋਰ ਵੀ ਹੋਰ ਵੀ ਪਰਿਵਾਰ ਦਾ ਵਾਅਦਾ ਕਰਾਂਗੇ ਜਿਆ ਬਲਾਕ ਸੰਪਤੀ ਮੈਂਬਰ ਸ਼ਾਮਲ ਕਰਾਂਗੇ ਜੀ ਹਾਂਜੀ ਹੋਰ ਵੀ ਪਰਿਵਾਰ ਦਾ ਵਾਅਦਾ ਕਰਾਂਗੇ ਅੱਜ 200 ਵੱਡੀ ਪ੍ਰਾਪਰਟੀ ਆਮਾ ਦੀ ਅਪਾਰਟਮੈਂਟ ਵਟਾਹਲਾ ਆ ਰਿਹਾ ਹੈ ਮੈਂ ਕੀ ਕਰਾਂਗਾ ਜੀ ਮੈਂ ਕੋਈ ਬਹੁਤ ਵਧੀਆ ਖੁਸ਼ੀ ਵਾਲਾ ਦਿਨ ਕਹੂੰਗਾ ਆਦੇਸਾ ਦੇ ਪਰਿਵਾਰ ਚ ਵਾਧਾ ਹੋਇਆ ਮੇਰਾ ਵੀਰ ਸੁਖਾਮਨ ਸਾਡੀ ਪਾਰਟੀ ਸ਼ਾਮਲ ਹੋਇਆ ਤੁਹਾਨੂੰ ਪਤਾ ਹੀ ਹੈ ਵੀ ਇੱਕ ਮਿਹਨਤੀ ਭਰਾ ਮੇਰਾ ਹੈ ਤੇ ਇਹ ਦਾ ਕੋਲ ਅਹੁਦਾ ਵੀ ਹੈਗਾ ਤੁਹਾਨੂੰ ਪਤਾ ਕਾਰਸਚੋਂ ਅੱਜ ਸਾਡੇ ਪਰਿਵਾਰ ਚ ਆਏ ਨੇ ਤੇ ਅਸੀਂ ਵੈਲਕਮ ਕਰਦੇ ਹਾਂ ਵੀਰ ਦਾ ਤੇ ਇਹਨਾਂ ਦੀ ਪਤਨੀ ਜੀ ਇਹਨਾਂ ਦੀ ਪਤਨੀ ਵੀ ਤੁਹਾਨੂੰ ਸਪੋਰਟ ਕਰਦੀ ਬਲਾਕ ਸੰਭਤੀ ਆ ਪਰਿਵਾਰ ਸਮੇਤ ਜੀ ਸਾਡੇ ਨਾਲ ਬਲਾਕ ਸੰਭਤੀ ਮੈਂਬਰ ਨੇ ਤੇ ਵੀਰ ਕੋਲ ਵੀ ਸੋਨੇ ਬਲਾਕ ਸੰਭਤੀ ਦੇ ਚੇਅਰਮੈਨ ਨੇ ਉਹ ਆਪਣੇ ਮਸ਼ਵਰਾ ਸਾਹਿਬ ਤੋਂ ਤੇ ਵੀਰ ਕੋਲ ਕੋਤੋ ਜ਼ਿਲ੍ਹੇ ਦਾ ਅੁੱਦਾ ਹੈਗਾ ਜਨ ਸਖਤ ਨੇ ਇਹ ਕਾਂਗਰਸ ਤੋਂ ਤੇ ਇਹ ਅੱਜ ਮਨੋ ਆਮ ਆਦੀ ਬੜੀ ਜਵਾਨ ਕੀਤੀ ਹੈ ਪਾਰਟੀ ਦੇ ਜੋ ਵੀ ਕੰਮ ਕਰਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਸਾਨੂੰ ਬੜਾ ਵਧੀਆ ਲੱਗੂਗਾ ਜੇ ਉਹ ਵੀਰ ਜਰ ਕਿਸੇ ਕੰਮ ਕਰੂਗੇ ਸਾਰੇ ਪਾਰਟੀ ਲਈ ਕਹਿ ਲੋ ਉਹਨਾਂ ਲਈ ਕਹਿ ਲੋ ਤੇ ਵੀ ਦਾ ਵੈਲਕਮ ਇਹਨਾਂ ਕਾਂਗਰਸ ਪਾਰਟੀਆਂ ਪਿੰਡਾਂ ਵਿੱਚ ਸੋਰੀ ਆਮ ਆਦੀ ਪਾਰਟੀਆਂ ਪਿੰਡਾਂ ਕੀ ਹੁੰਦਾ ਮੇਰੇ ਕੋਲ ਦੇਖੋ ਤੁਸੀਂ ਸਾਰੇ ਜਾਣਦੇ ਵੀ ਜਿੰਮੇ ਹੁਣ ਵੋਟਾਂ ਦਾ ਟਾਈਮ ਆ ਸੀ ਜੇ ਵੋਟਾਂ ਮੰਗਦੇ ਵੀ ਆ ਤਾਂ ਕੰਮ ਦੇ ਆਧਾਰ ਤੇ ਮੰਗਦੇ ਜੋ ਕੰਮ ਕਰਾਏ ਨੇ ਉਹਨਾਂ ਨੂੰ ਦੱਸ ਕੇ ਮੰਗਦੇ ਤੇ ਸਾਨੂੰ ਕਹ ਲੋ ਵੀ ਸਾਡਾ ਵੀਰ ਜਦੋਂ ਸਾਡੇ ਨਾਲ ਹੋਰ ਮਿਹਨਤ ਕਰੂਆ ਤੇ ਉਹਦੇ ਨਾਲ ਤੁਹਾਨੂੰ ਪਤਾ ਜੇ ਪਾਰਟੀ ਦਾ ਪਾਰਟੀ ਲਈ ਰਲ ਕੇ ਸੀ ਕੰਮ ਕਰੂ ਸਾਰੇ ਪਿੰਡਾਂ ਵਿੱਚ ਕਿੱਦਾਂ ਦਾ ਹੁਨਾਰਾ ਮਿਲਿਆ ਜੀ ਸ਼ਹਿਰਾਂ ਚ ਮਰ ਛੋੜੇ ਤੇ ਸਮਰਾਲਾ ਦੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਲੈਕਸ਼ਨ ਸੰਬੰਧੀ 200 ਦੇਖੋ ਬਹੁਤ ਵਧੀਆ ਹੰਗਾਰਾ ਜੀ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਮੂਰੇ ਜਰੀਆ ਕਰਨਾ ਚਾਹੁੰਦਾ ਜਦੋਂ ਵੀ ਅਸੀਂ ਪਿੰਡ ਜਾਂਦੇ ਹਾਂ ਅਸੀਂ ਆਪਣੇ 2 ਸਾਲ ਦੇ ਕੰਮ ਇੱਕ ਬਹੁ ਘਾਟਾ ਬੰਦਾ 2 ਸਾਲ ਅਸੀਂ 2 ਸਾਲ ਦੇ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਤੇ 2 ਸਾਲਾਂ 'ਚ ਜੋ ਕੰਮ ਹੋਏ ਨੇ ਤੁਹਾਨੂੰ ਪਤਾ ਹੀ ਹੈ ਖਾਸ ਕਰਕੇ ਆਪਾਂ ਸੜਕਾਂ ਦੀ ਗੱਲ ਕਰੀਏ ਇਸ ਨਾਲੇ ਹਲਕੀਆਂ ਜਿਹੜੀਆਂ ਜਿਹੜੀਆਂ ਬਹੁਤ ਲੰਬੇ ਟਾਈਮ ਤੋਂ ਬਣੀਆਂ ਨਹੀਂ ਸੀਗੀਆਂ ਸਾਰੀਆਂ-ਸਾਰੀਆਂ ਮੜ ਕੇ ਤਿਆਰ ਨੇ ਲਗਭਗ 55 ਕਰੋੜ ਰੁਪਏ ਦੇ ਕਰੀਬ ਸੜਕਾਂ ਬਣੀਆਂ ਨੇ ਸਿਰਫ ਆ 2 ਸਾਲ ਦੇ ਵਿੱਚ ਵਿੱਚ ਤੇ ਉਹਨਾਂ ਦੇ ਆਧਾਰ ਤੇ ਸੀ ਕੰਮ ਦੇ ਆਧਾਰ ਤੇ ਜਿੰਨੇ ਵੀ ਪਾਰਟੀ ਦੀਆਂ ਗਰੰਟੀਆਂ ਸੀਗੀਆਂ ਉਹ ਲਗਭਗ ਇੱਕ ਰੈਨਿਊਸ਼ਨ ਦੇ ਸਾਧੇ ਸਾਰੀਆਂ ਗਰੰਟੀਆਂ ਸਿਰਫ 2 ਸਾਲ ਚ ਪੂਰੀਆਂ ਕਰਤੀਆਂ ਅਸੀਂ ਕੰਮ ਦੇ ਆਧਾਰ ਤੇ ਲੋਕਾਂ ਦਾ ਵੋਟ ਮੰਗ ਰਹੇ ਹਾਂ ਜੀ ਪਿੰਡਾਂ ਚ ਲੋਕ ਔਰਤਾਂ ਚ ਹੈਗੀ ਜਿਹੜੀ ਤੁਸੀਂ ਦੱਸੇ ਸਾਰੀਆਂ ਗਰੰਟੀਆਂ ਪੂਰੀ ਹੋ ਗਈਆਂ ਇੱਕ ਗਰੰਟੀ ਹੈ ਜੀ ਉਹ ਬੀਬੀ ਵਾਲੀ ਦੇਖੋ ਹਾਂ ਉਹ ਤੋਂ ਇਹ ਬਹੁਤ ਸਿੱਤੀ ਹੋ ਜੂਗੀ ਤੁਹਾਨੂੰ ਪਤਾ ਦਿੱਲੀ ਚ ਆਪਾਂ ਇਹ ਗਰੰਟੀ ਪੂਰੀ ਕਰਤੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਨ ਸਾਹਿਬ ਨੇ ਕਹੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਰੰਟੀ ਆ ਸਿਰਫ ਇਹ ਗਰੰਟੀ ਰਹਿੰਦੀ ਆ 3 ਸਾਲ ਪਹਿਲੇ ਸਾਡੇ ਕੋਲ ਪਰ ਆਉਣ